ਮੋਹਾਲੀ ਦੀ ਸੀਬੀਆਈ ਕੋਰਟ ਨੇ ਝੂਠੇ ਮੁਕਾਬਲੇ ਦੇ ਦੋਸ਼ਾਂ ਤਹਿਤ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਰਨਤਾਰਨ ਦੇ ਪਿੰਡ ਨੂਰਪੁਰ ਬੇਦੀ ਦੇ ਅ, ਪਾਲੀ ਨਾਂ ਦੇ ਇੱਕ ਨੌਜਵਾਨ, ਜਿਹੜਾ ਕਿ ਹੋਮਗਾਰਡ ਸੀਗਾ, ਉਸ ਦਾ ਉੱਨੀ ਸੌ ਬਾਨਵੇਂ ਦੇ ਵਿੱਚ ਝੂਠੇ ਮੁਕਾਬਲੇ ਦੇ ਵਿੱਚ ਉਹਨਾਂ ਨੂੰ ਮੁਕਾਤਾ ਸੀ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਜੋ ਹੈ ਕੋਰਟ ਦੇ ਵਿੱਚ ਚੱਲਿਆ ਸੀ। ਤਾਂ ਬੱਤੀ ਸਾਲਾਂ ਦੇ ਬਾਅਦ ਪਰਿਵਾਰ ਨੂੰ ਜੋ ਹੈ ਇਨਸਾਫ ਮਿਲਿਆ। ਤਾਂ ਪੀੜਤ ਪਰਿਵਾਰ ਨੇ ਬੜੀ ਹੀ ਰੌਂਗਟੇ ਖੜੇ ਕਰਦੀ ਕਹਾਣੀ ਜਿਹੜੀ ਹੈ ਦੱਸੀ ਹੈ, ਕਿਸ ਤਰ੍ਹਾਂ ਅ, ਇਹਨਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉੱਨੀ ਸੌ ਬਾਨਵੇਂ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿਸ ਤਰ੍ਹਾਂ ਅ, ਝੂਠੇ ਮੁਕਾਬਲਿਆਂ ਦੇ ਵਿੱਚ ਜਿਹੜੇ ਮੁੰਡੇ ਮਾਰੇ ਸੀਗੇ। ਤਾਂ ਕਹਾਣੀ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਤਾਂ ਅ, ਜਿਸ ਵਕੀਲ ਦੇ ਵੱਲੋਂ ਇਹ ਕੇਸ ਲੜਿਆ ਗਿਆ ਸੀ, ਉਹਨਾਂ ਨੇ ਵੀ ਪੂਰੇ ਕੇਸ ਦੇ ਬਾਰੇ ਦੱਸਿਆ ਹੈ। ਕੀ ਸੀ ਪੂਰੀ ਕਹਾਣੀ, ਕੀ ਸੀ ਪੂਰਾ ਕੇਸ, ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਂ ਹੀਰਾ ਸਿੰਘ ਆ ਜੀ।
ਹੀਰਾ ਸਿੰਘ ਜੀ, ਕੀ ਹੋਇਆ ਤੁਹਾਡੇ ਨਾਲ? ਕੀ ਮਾਮਲਾ ਸੀ? ਤੁਸੀਂ ਚਸ਼ਮਦੀਦ ਹੋਇਆ ਕੀ ਹੈ?
ਮੇਰਾ ਛੋਟਾ ਭਰਾ ਤਿੰਨ ਸਾਲ ਮੇਰੇ ਨਾਲੋਂ ਛੋਟਾ ਸੀਗਾ। ਇੱਕੀ ਗਿਆਰਾਂ ਬਾਨਵੇਂ ਨੂੰ ਇਹਨੂੰ ਘਰੋਂ ਚੁੱਕ ਕੇ ਲੈ ਗਿਆ ਪੁਲਿਸ ਵਾਲੇ, ਤੇ ਆਪਣਾ ਅਸੀਂ ਮਗਰ ਜਾਂਦੇ ਰਹੇ, ਨਾਲ ਐਮਸੀ ਜਾਂਦਾ ਰਿਹਾ ਵਾ, ਨਾਲ ਚਾਰ ਬੰਦੇ ਹੋਰ, ਚਾਰ ਪੰਜ ਬੰਦੇ, ਕਾਫੀ ਬੰਦੇ ਖੜਦੇ ਰਹੇ ਆ, ਸਾਨੂੰ ਨਹੀਂ ਮਿਲਣ ਦਿੱਤਾ।
ਹੂੰ
ਇੱਕ ਦਿਨ ਮੇਰੀ ਮਾਤਾ ਨੂੰ ਮਿਲਾਇਆ ਵਾ ਛੋਟੇ ਭਰਾ ਨੂੰ, ਉਹ ਕਿਹਾ ਵੀ ਮੇਰੇ ਕੁੱਟਮਾਰ ਕਰਦੇ ਆ, ਤੇ ਮੁੜ ਕੇ ਉਹਨਾਂ ਨੂੰ ਅਸੀਂ ਮਿਲਣ ਗਏ, ਨਹੀਂ ਮਿਲਣ ਦਿੱਤਾ।
ਹੂੰ
ਤੇ ਤੀਹ ਤਰੀਕ ਨੂੰ ਇਹਦਾ ਮੁਕਾਬਲਾ ਬਣਾਤਾ ਪਹਿਲੇ ਪਿੰਡ 'ਚ।
ਹੂੰ
ਪਹਿਲੀ ਤਰੀਕ ਨੂੰ ਅਸੀਂ ਅਖਬਾਰ 'ਚ ਪੜ੍ਹਿਆ ਵੀ ਇਹਦਾ ਮੁਕਾਬਲਾ ਬਣਾਤਾ ਵਾ, ਤੇ ਅਸੀਂ ਸਾਰੇ ਥਾਣੇ ਗਏ ਆ, ਤੇ ਮੁੜ ਕੇ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਮੁਕਾਬਲਾ ਬਣਾਇਆ ਹੋਇਆ ਵਾ, ਤੇ ਸਾਨੂੰ ਕੋਈ ਇਹਨਾਂ ਨੇ ਲਾਸ਼ ਨਹੀਂ ਦਿੱਤੀ।
ਹੂੰ
ਸਿਰਫ ਮਾਤਾ ਕੱਲੀ ਨੂੰ ਇਹਨੇ ਮਿਲਾਇਆ, ਸ਼ਕਲ ਦਿਖਾਈ ਮਾਤਾ ਦੀ ਦੂਰੋਂ ਉਹ ਵੀ, ਤੇ ਮਾਤਾ ਨੂੰ ਗਾਲਾਂ ਗੁਲਾਂ ਕੱਢੀਆਂ ਕੀਤਾ।
ਹੂੰ
ਮਾਤਾ ਰੋਂਦੀ, ਮੈਂ ਮਿਲਣਾ, ਮੇਰੇ ਪੁੱਤ ਨੂੰ ਤੁਸੀਂ ਮਾਰਤਾ ਵਾ, ਇਸ ਤਰ੍ਹਾਂ ਕਰਕੇ ਸਾਡੇ ਨਾਲ ਧੱਕਾ ਕੀਤਾ ਵਾ।
ਹੂੰ
ਤੇ ਕੱਲ੍ਹ ਸਾਨੂੰ ਬੱਤੀ ਸਾਲਾਂ ਬਾਅਦ ਇਨਸਾਫ ਮਿਲਿਆ ਵਾ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਸਾਢੇ ਸੱਤ ਲੱਖ ਰੁਪਏ ਜੁਰਮਾਨਾ ਹੋਇਆ ਵਾ। ਪਰ ਇਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਸਜ਼ਾ ਦੇਣੀ ਚਾਹੀਦੀ, ਕਿਉਂਕਿ ਇਹਨਾਂ ਨੇ ਉੱਨੀ ਸੌ ਬਾਨਵੇਂ 'ਚ ਬਹੁਤ ਨਜਾਇਜ਼ ਮੁੰਡਾ ਮਾਰਿਆ ਇਹਨਾਂ ਨੇ। ਉਸ ਟਾਈਮ ਤੇ ਦੌਰ ਚੱਲਦਾ ਪਿਆ ਸੀ ਅੱਤਵਾਦ ਦਾ, ਤੇ ਗੁਰਬਚਨ ਸਿੰਘ ਬਹੁਤ ਤਿੜਿਆ ਹੋਇਆ ਸੀ। ਗੁਰਬਚਨ ਸਿੰਘ ਮੰਨ ਲਓ ਚੱਲੀਏ ਮੈਂ ਮੈਂ ਹੈਗਾ ਵਾਂ, ਇਹਦੇ ਸਾਰੇ ਮੁੰਡੇ ਛੇ ਵਜੇ ਤੋਂ ਪੰਜ ਵਜੇ ਤੋਂ ਬਾਅਦ ਡਰਦੇ ਸੀ ਵੀ ਕੋਈ ਸਾਨੂੰ ਫੇਰ ਨਾ ਚੁੱਕ ਕੇ ਲੈ ਜੇ। ਇਹਨੇ ਪੂਰੀ ਅੱਤ ਚੁੱਕੀ ਹੋਈ ਤਰਨਤਾਰਨ ਜ਼ਿਲ੍ਹੇ 'ਚ, ਕਿਸੇ ਨੂੰ ਪੁੱਛ ਲਓ, ਇਹਨੇ ਨਜਾਇਜ਼ ਮੁੰਡਾ ਬਹੁਤ ਮਾਰਿਆ ਵਾ। ਤੇ ਆਪਾਂ ਕਹਿੰਦੇ ਹਾਂ ਚਲੋ ਸਾਨੂੰ ਇਨਸਾਫ ਮਿਲਿਆ ਵਾ।
ਇਹ ਮੁੰਡੇ ਨੂੰ ਅਹ, ਇਸ ਮੁੰਡੇ ਨੂੰ ਨੇ ਇਕੱਲੇ ਮਾਰਿਆ ਸੀ ਕਿ ਇਸ ਦੇ ਕੋਈ ਸਾਥੀ ਵੀ ਸੀ?
ਨੇ ਇਹਦਾ ਨਾਲ ਇੱਕ ਮੱਖਣ ਸਿੰਘ, ਉਹ ਵੀ ਇਦਾਂ ਹੋਮਗਾਰਡ 'ਚ ਦਾਖਲ ਸੀ, ਭਰਤੀ ਸੀਗਾ, ਤੇ ਨਾਲ ਉਹਦਾ ਵੀ ਮੁਕਾਬਲਾ ਬਣਾਤਾ।
ਹੂੰ
ਉਹਦੇ ਉਹਦੀ ਸੱਸ ਨੂੰ ਵੀ ਇਹਨਾਂ ਮਾਰਿਆ ਕੋਈ ਪਿੰਡ 'ਚ, ਇਹ ਵਕੀਲ ਸਾਹਿਬ ਨੂੰ ਪਤਾ ਹੈਗਾ ਵਾ।
ਹੂੰ।
ਤੇ ਉਹਨਾਂ ਨਾਲ ਕਾਫੀ ਧੱਕਾ ਕੀਤਾ ਵਾ, ਤੇ ਇਹਨਾਂ ਦੋਨਾਂ ਦਾ ਮੁਕਾਬਲਾ ਬਣਾਇਆ ਵਾ, ਤੇ ਸਾਡੇ ਨਾਲ ਪੁਲਿਸ ਨੇ ਬਹੁਤ ਨਜਾਇਜ਼ ਕੀਤੀ ਆ। ਅਸੀਂ ਕਹਿੰਦੇ ਚਲ ਬੱਤੀ ਸਾਲ ਬਾਅਦ ਸਾਨੂੰ ਇਨਸਾਫ ਮਿਲਿਆ ਵਾ, ਚਲੋ ਥੋੜ੍ਹਾ ਤੇ ਮਨ ਨੂੰ ਹੌਸਲਾ ਹੋਇਆ ਵਾ। ਤੇ ਸਰਬਜੀਤ ਸਿੰਘ ਜੀ ਕੈਰੋਂ, ਇਹਨਾਂ ਦਾ ਬਹੁਤ ਧੰਨਵਾਦ ਕਰਦੇ, ਇਹਨਾਂ ਸਾਡਾ ਬਹੁਤ ਸਾਥ ਦਿੱਤਾ ਵਾ ਤਰੀਕਾਂ ਦੇ ਭੁਗਤਣਾ ਤੇ, ਨਹੀਂ ਤੇ ਅਸੀਂ ਇਕੱਲੇ ਨਹੀਂ ਕਦੀ ਨਹੀਂ ਜਾ ਸਕਦੇ ਸੀਗੇ। ਇਹਨਾਂ ਸਾਨੂੰ ਹਿੰਮਤ ਦਿੱਤੀ, ਹੌਸਲਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਤੇ ਤੁਸੀਂ ਆਓ ਤੇ ਗਵਾਹੀਆਂ ਦਿਓ। ਤੇ ਅਸੀਂ ਗਵਾਹੀਆਂ ਦਿੱਤੀਆਂ ਤੇ ਅੱਜ ਸਾਨੂੰ ਥੋੜ੍ਹੀ ਸਮੁੱਚੀ ਹੋਈ ਆ ਵੀ ਠੀਕ ਹੈ, ਉਹਨਾਂ ਨੂੰ ਸਜ਼ਾ ਹੋਈ।
ਠੀਕ।
ਹਾਂਜੀ ਵੇਰਕਾ ਸਾਹਿਬ, ਅਹ ਜਿਹੜਾ ਬੱਤੀ ਸਾਲ ਬਾਅਦ ਇਨਸਾਫ ਮਿਲਿਆ ਪਰਿਵਾਰ ਨੂੰ, ਕੀ ਸੀ ਮਾਮਲਾ, ਕੀ ਕਹਿਣਾ ਚਾਹੋਗੇ?
ਇਹ ਦੋ ਨੌਜਵਾਨ, ਇੱਕ ਜਗਦੀਪ ਸਿੰਘ ਮੱਖਣ, ਦੂਜਾ ਗੁਰਨਾਮ ਸਿੰਘ ਪਾਲੀ। ਇਹਨਾਂ ਨੂੰ ਨਵੰਬਰ ਉੱਨੀ ਸੌ ਬਾਨਵੇਂ ਚ ਇਹਨਾਂ ਦੇ ਘਰਾਂ ਤੋਂ ਪੁਲਿਸ ਨੇ ਚੁੱਕ ਕੇ ਕਈ ਦਿਨ ਨਜਾਇਜ਼ ਹਿਰਾਸਤ 'ਚ ਰੱਖ ਕੇ ਤੇ ਫਿਰ ਤੀਹ ਗਿਆਰਾਂ ਉੱਨੀ ਸੌ ਬਾਨਵੇਂ ਨੂੰ ਇੱਕ ਝੂਠੇ ਮੁਕਾਬਲੇ 'ਚ ਮਾਰਤਾ ਸੀ।
ਹੂੰ।
ਉਸ ਕੇਸ 'ਚ ਪੁਲਿਸ ਨੇ ਆਪਣੀ ਕਾਰਵਾਈ ਕਰਕੇ ਵੀ ਅੱਤਵਾਦੀ ਸੀ। ਪੁਲਿਸ ਗੁਰਨਾਮ ਪਾਲੀ ਨੂੰ ਹਥਿਆਰਾਂ ਦੀ ਰਿਕਵਰੀ ਲਈ ਪਹਿਲੇ ਇੱਕ ਬਾਗ ਹੀ ਉੱਥੇ ਲੈ ਕੇ ਗਈ ਤੇ ਅੱਤਵਾਦੀਆਂ ਨੇ ਹਮਲਾ ਕਰਤਾ। ਉਹ ਗੋਲਾਬਾਰੀ 'ਚ ਜਿਹੜਾ ਗੁਰਨਾਮ ਪਾਲੀ ਵੀ ਮਾਰਿਆ ਗਿਆ ਤੇ ਇੱਕ ਅਣਪਛਾਤਾ ਅੱਤਵਾਦੀ ਮਾਰਿਆ ਗਿਆ। ਜਿਹੜਾ ਅਣਪਛਾਤੇ ਅੱਤ- ਅੱਤਵਾਦੀ ਇਹਨਾਂ ਦੱਸਿਆ ਸੀ, ਉਹਦੀ ਬਾਅਦ 'ਚ ਇਹਨਾਂ ਨੇ ਪਛਾਣ ਜਗਦੀਪ ਮੱਖਣ ਦੀ ਕੀਤੀ।
ਹੂੰ।
ਫਿਰ ਇਹ ਕੇਸ ਦੇ ਵਿੱਚ ਜਿਹੜਾ ਪੁਲਿਸ ਨੇ ਆਪਣੀ ਕਾਰਵਾਈ ਕਰਕੇ ਕੇਸ ਬੰਦ ਕਰਤਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਬਾਅਦ ਚ ਲਵਾਰਸ ਲਾਸ਼ਾਂ ਦੇ ਕੇਸ 'ਚ ਇੱਕ ਸੀਬੀਆਈ ਨੂੰ ਇਨਕੁਆਇਰੀ ਕਰਨ ਲਈ ਕਿਹਾ। ਉਹਦੇ ਵਿੱਚ ਜਿਹੜਾ ਇਹ ਜਗਦੀਪ ਮੱਖਣ ਜਿਹੜਾ ਸੀ, ਉਹਦੇ ਪਿਤਾ ਜੀ ਅਹ ਸਪ੍ਰੀਤਮ ਸਿੰਘ, ਉਹਨਾਂ ਨੇ ਇੱਕ ਸ਼ਿਕਾਇਤ ਕੀਤੀ ਵੀ ਉਹਨਾਂ ਦੇ ਮੁੰਡੇ ਨੂੰ ਨਜਾਇਜ਼ ਚੁੱਕ ਕੇ ਤੇ ਝੂਠੇ ਮੁਕਾਬਲੇ 'ਚ ਮਾਰਿਆ ਵਾ। ਤੇ ਕਰਤਾਰ ਕੌਰ ਜਿਹੜੀ ਗੁਰਨਾਮ ਪਾਲੀ ਦੀ ਮਾਤਾ ਸੀ, ਉਹਨਾਂ ਨੇ ਵੀ ਸ਼ਿਕਾਇਤ ਕੀਤੀ। ਫਿਰ ਸੀਬੀਆਈ ਨੇ ਇਨਕੁਆਇਰੀ ਕਰਕੇ ਤੇ ਉਹਨਾਂ ਨੇ ਚਾਰ ਪੁਲਿਸ ਅਫਸਰਾਂ ਨੂੰ ਜਿਹੜਾ ਵਾ ਉਹ ਚਾਰਜ ਸ਼ੀਟ ਕੀਤਾ ਇਸ ਕੇਸ ਦੇ ਵਿੱਚ। ਤੇ ਉਹਦੇ ਵਿੱਚ ਜਿਹੜਾ ਵਾ ਫਿਰ ਅਹ, ਦੋ ਹਜ਼ਾਰ ਦੇ ਵਿੱਚ ਉਹਨਾਂ ਨੇ ਚਾਰਜ ਸ਼ੀਟ ਪੇਸ਼ ਕੀਤੀ। ਦੋ ਹਜ਼ਾਰ ਬਾਈ ਤੱਕ ਜਿਹੜਾ ਅਦਾਲਤ 'ਚ ਇਹ ਕੇਸ ਸਟੇ ਰਹੇ ਤੇ ਹੁਣ ਜਾ ਕੇ ਜਿਹੜਾ ਵਾ ਬੱਤੀ ਸਾਲਾਂ ਬਾਅਦ ਜਿਹੜਾ ਇਹ ਕੇਸ 'ਚ ਤਿੰਨ ਪੁਲਿਸ ਅਫਸਰ ਜਿਹੜੇ ਆ, ਗੁਰਬਚਨ ਸਿੰਘ, ਰੇਸ਼ਮ ਸਿੰਘ, ਹੰਸਰਾਜ ਜਿਹੜੇ ਆ, ਇਹਨਾਂ ਨੂੰ ਸਜ਼ਾ ਹੋਈਆਂ ਉਮਰ ਕੈਦ ਦੀਆਂ। ਇੱਕ ਦੋਸ਼ੀ ਜਿਹੜਾ ਸੀ ਉਹਦੀ ਅਹ, ਅਰਜਨ ਸਿੰਘ ਦੀ ਜਿਹੜੀ ਹੈ ਦੌਰਾਨੇ ਟ੍ਰਾਇਲ ਜਿਹੜੀ ਉਹਨਾਂ ਦੀ ਮੌਤ ਹੋ ਗਈ ਸੀ। ਤੇ ਇਹ ਕੇਸ 'ਚ ਜਿਹੜਾ ਬੱਤੀ ਸਾਲ ਦਾ ਟਾਈਮ ਜਿਹੜਾ ਪਰਿਵਾਰਾਂ ਨੇ ਬੜਾ ਸੰਤਾਪ ਭੋਗਿਆ ਸੀ। ਤੇ ਫਾਈਨਲੀ ਜਿਹੜਾ ਵਾ ਸ਼੍ਰੀ ਰਕੇਸ਼ ਕੁਮਾਰ ਗੁਪਤਾ ਜਿਹੜੇ ਜੱਜ ਸਾਹਿਬ ਆ, ਉਹਨਾਂ ਨੇ ਇਹਦੇ 'ਚ ਫੈਸਲਾ ਸੁਣਾਇਆ ਤੇ ਜਿਹੜੇ ਸੀਬੀਆਈ ਦੇ ਵਕੀਲ ਆ ਅਨਮੋਲ ਨਰੰਗ, ਉਹਨਾਂ ਨੇ ਇਸ ਕੇਸ 'ਚ ਜਿਹੜੀ ਉਹਨਾਂ ਦੀਆਂ ਐਫਰਟ ਕਰਕੇ, ਸੀਬੀਆਈ ਦੀ ਐਫਰਟ ਕਰਕੇ ਜਿਹੜਾ ਇਨਸਾਫ ਮਿਲਿਆ ਫਾਈਨਲ।
ਵੇਰਕਾ ਸਾਹਿਬ, ਹੁਣ ਤੱਕ ਕਿੰਨੇ ਲੋਕਾਂ ਨੂੰ ਤੁਸੀਂ ਇਨਸਾਫ ਦਵਾ ਚੁੱਕੇ ਹੋ ਤੇ ਕਿੰਨੇ ਕੇਸ ਹਲੇ ਹੋਰ ਪੈਂਡਿੰਗ ਹੈ ਜਿਨ੍ਹਾਂ ਦਾ ਲੱਗਦਾ ਕਿ ਜਲਦ ਤੋਂ ਜਲਦ ਉਹਨਾਂ ਨੂੰ ਇਨਸਾਫ ਮਿਲੇਗਾ?
ਇਹ ਪੁਰਾਣੇ ਜਿਹੜੇ ਝੂਠੇ ਮੁਕਾਬਲਿਆਂ ਦੇ ਕਰੀਬ ਸੱਤਰ ਦੇ ਕਰੀਬ ਕੇਸ ਹੀ ਜਿਹੜੇ ਮੈਚੁਰਿਟੀ ਤੱਕ ਪਹੁੰਚੇ ਸੀ। ਕੋਈ ਕੇਸ ਹੀ ਜਿਹੜੇ ਦੋ ਹਜ਼ਾਰ ਦੇ ਕਰੀਬ ਉਹ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਚਲ ਗਏ ਸੀ, ਉਹਨਾਂ ਵਿੱਚ ਜਿਹੜੇ ਕੰਪਨਸੇਸ਼ਨ ਜਿਹੜੇ ਉਹ ਮਿਲੇ ਸੀ। ਤੇ ਇਹਨਾਂ ਦੇ ਜਿਹੜੇ ਹੁਣ ਬੈਲੈਂਸ ਕੇਸ ਹੈ, ਜਿਹੜੇ ਬਾਕੀ ਕੇਸ ਹੈ, ਬਾਰਾਂ ਕੇਸ ਜਿਹੜੇ ਹੋਰ ਰਹਿੰਦੇ ਆ, ਤੇ ਸਾਨੂੰ ਆਸ ਹੈ ਵੀ ਮਾਰਚ ਤੱਕ ਕਾਫੀ ਖਤਮ ਹੋ ਜਾਣਗੇ। ਤੇ ਦੋ ਹਜ਼ਾਰ ਪੱਚੀ ਚ ਜਿੰਨੇ ਵੀ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ ਦੇ ਕੇਸ ਆ, ਉਹ ਸਾਰੇ ਸਾਨੂੰ ਆਸ ਹੈ ਵੀ ਉਹਨਾਂ ਵਿੱਚ ਜਿਹੜਾ ਵਾ ਅਦਾਲਤਾਂ ਦੇ ਫੈਸਲੇ ਆ ਜਾਣਗੇ ਤੇ ਅਸੀਂ ਆਸ ਕਰਦੇ ਪਏ ਇਨਸਾਫ ਹੋਊਗਾ ਸਾਰੇ ਪਰਿਵਾਰਾਂ ਨਾਲ।
ਠੀਕ।
ਦੱਸ।
ਮੇਰਾ ਨਾਮ ਹਰਬੰਸ ਕੌਰ ਹੈ ਜੀ।
ਹਾਂਜੀ, ਕੀ ਹੋਇਆ? ਕਿਹੜਾ ਇਲਾਕਾ ਸੀ ਤੇਰੇ?
ਸਾਡਾ ਇਲਾਕਾ ਨੂਰ ਦੀ ਅੱਡਾ ਸੀ, ਤਰਨ ਤਾਰਨ।
ਹਾਂਜੀ, ਕੀ ਗੱਲ ਹੋਈ ਸੀ ਸਾਰੀ?
ਗੱਲ ਉਸ ਦਿਨ ਤੇ ਮੇਰਾ ਬ੍ਰਦਰ ਆ, ਛੋਟਾ ਸੀ ਸਾਰਿਆਂ ਤੋਂ।
ਹਾਂਜੀ।
ਡਿਊਟੀ ਤੋਂ ਕਰਕੇ ਰਾਤ ਆਇਆ, ਘਰ ਆਇਆ ਵਾ ਤੇ ਰਾਤ ਸੁੱਤਾ ਵਾ। ਸਵੇਰੇ ਚਾਰ ਪੰਜ ਜਣੇ ਆਏ ਨੇ ਪੁਲਿਸ ਵਾਲੇ, ਆ ਕੇ ਕਹਿਣ ਲੱਗੇ ਕਿ ਤੂੰ ਡਿਊਟੀ ਤੇ ਜਾਣਾ ਵਾ, ਚੱਲ ਸਾਡੇ ਨਾਲ। ਘਰੋਂ ਲੈ ਗਏ
ਕੀ ਨਾਂ ਸੀ ਉਹਦਾ?
ਗੁਰਨਾਮ ਸਿੰਘ ਪਾਲੀ ਸੀ ਉਹਦਾ ਨਾਮ।
ਹਾਂਜੀ, ਫਿਰ?
ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਨੂੰ ਕਿਉਂ ਲੈ ਕੇ ਚੱਲੇ ਜੇ? ਕਹਿੰਦੇ ਕਿ ਤੁਸੀਂ ਉੱਥੇ ਆਇਓ ਦਸ ਵਜੇ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਫਿਰ ਦਸ ਵਜੇ ਮੇਰੇ ਮਾਤਾ ਜੀ ਤੇ ਮੇਰੇ ਬ੍ਰਦਰ ਤੇ ਸਾਰੇ ਗਲੀ ਮੁਹੱਲੇ ਵਾਲੇ ਸਾਰੇ ਇਕੱਠੇ ਹੋ ਕੇ ਗਏ ਦਸ ਵਜੇ। ਫਿਰ ਉੱਥੇ ਉਹਨਾਂ ਨਾਲ ਪਤਾ ਨਹੀਂ ਕੀ ਗੱਲ ਕੀਤੀ ਇਹਨਾਂ ਨੇ, ਬਸ ਇਸ ਤਰ੍ਹਾਂ ਬਹਾਨੇ ਬਣਾਉਂਦੇ ਗਏ, ਅੱਜ ਆਇਓ, ਕੱਲ੍ਹ ਆਇਓ। ਉਸ ਤੋਂ ਬਾਅਦ ਫਿਰ ਪਤਾ ਨਹੀਂ ਸਾਨੂੰ ਤੀਹ ਤਰੀਕ ਨੂੰ ਉਹਨਾਂ ਨੇ ਉਹਨੂੰ ਮਾਰ ਕੇ ਇੱਕ ਤਰੀਕ ਨੂੰ ਸਾਨੂੰ ਖਬਰ ਮਿਲ ਗਈ, ਅਖਬਾਰ ਤੋਂ ਪਤਾ ਲੱਗਾ ਤੇ ਉਹਨਾਂ ਨੇ ਇਸ ਤਰ੍ਹਾਂ ਮੁਕਾਬਲਾ ਬਣਾ ਕੇ ਮਾਰ।
ਅੱਜ ਬੱਤੀ ਸਾਲ ਬਾਅਦ ਤੁਹਾਨੂੰ ਇਨਸਾਫ ਮਿਲਿਆ ਹੈ।
ਹਾਂਜੀ।
ਕੋਰਟ ਨੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਖੁਸ਼ ਹਾਂ, ਚਲੋ ਜੋ ਵੀ ਹੈ ਉਹ ਤਾਂ ਨਹੀਂ ਵਾਪਸ ਆ ਸਕਦਾ, ਪਰ ਅਸੀਂ ਫਿਰ ਵੀ ਬਹੁਤ ਧੰਨਵਾਦ ਇਹਨਾਂ ਦਾ, ਵੇਰਕਾ ਸਾਹਿਬ ਜੀ ਦਾ, ਜਗਜੀਤ ਸਿੰਘ।
ਕਿੰਨੇ ਪੁਲਿਸ ਵਾਲੇ ਜਿਨ੍ਹਾਂ ਨੇ ਐਨਕਾਊਂਟਰ ਕੀਤਾ ਹੈ?
ਅਮ, ਉਸ ਦਿਨ ਤੇ ਘਰ ਤਿੰਨ ਚਾਰ ਜਣੇ ਆਏ ਸੀ, ਚਾਰ ਜਣੇ ਆਏ ਸੀ ਉਸ ਦਿਨ। ਉਸ ਤੋਂ ਬਾਅਦ ਹਾਂ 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 ਤਿੰਨ ਜਣੇ, ਹਾਂ ਹੂੰ।
ਚੌ ਚੌ ਜਣੇ ਪਰਚਾ ਹੋਇਆ, ਇੱਕ ਜਣਾ ਮਰ ਗਿਆ ਵਾ, ਤਿੰਨ ਜਣ ਤਿੰਨਾਂ ਜਣਾਂ ਸਜ਼ਾ।
ਹੁਣ ਕੁਝ ਦੇਰ ਸਜ਼ਾ ਮਿਲੀ?
ਹਾਂਜੀ, ਉਹਨੇ ਲੇਟ ਮਿਲਿਆ ਕੋਈ।
ਹਾਂ, ਅਸੀਂ ਖੁਸ਼ ਹਾਂ ਜੀ, ਖੁਸ਼ ਹਾਂ।
ਠੀਕ ਹੈ।